ਯਾਰ, ਜਦੋਂ ਆਹ ਵੀਡੀਓ ਦੇਖੀ ਨਾ ਬਾਈ, ਇੱਕ ਵਾਰੀ ਭੁੱਬ ਵੀ ਨਿਕਲ ਜਾਂਦੀ ਆ ਤੇ ਆਪਣੇ ਆਪ ਤੇ ਮਾਣ ਵੀ ਮਹਿਸੂਸ ਹੁੰਦਾ ਕਿ ਅਸੀਂ ਇਸ ਕੌਮ ਦੇ ਜਾਏ ਆ।
ਓ ਮਨ ਮੰਦਰ ਘਟ ਵੇਸ ਕਲੰਦਰ ਘਟ ਹੀ ਤੀਰਥ ਨਾਵਾ। ਏਕ ਸ਼ਬਦ ਨਿਰਵਾਣ ਬਸਤ ਹੈ ਬਹੁੜ ਜਨਮ ਨਾ ਆਵਾ।
ਇਹ ਉਹ ਲੋਕ ਨੇ ਜਿਨ੍ਹਾਂ ਦਾ ਪਾਣੀ ਘਰ ਵੀ ਰੋੜ੍ਹ ਕੇ ਲੈ ਗਿਆ, ਫਸਲਾਂ ਵੀ ਬਰਬਾਦ ਕਰ ਗਿਆ, ਮੱਝਾਂ ਗਾਵਾਂ ਵੀ ਰੋੜ੍ਹ ਕੇ ਲੈ ਗਿਆ, ਪਰ ਇਹਨਾਂ ਦੇ ਜਿਗਰੇ ਕੋਈ ਨਹੀਂ ਰੋੜ੍ਹ ਸਕਿਆ। ਇਹ ਉਹ ਕੌਮ ਆ ਜਿਹਨੇ ਬੜਾ ਕੁਝ ਝੱਲਿਆ। ਬੜੀ ਵਾਰੀ ਉੱਜੜੇ ਤੇ ਬੜੀ ਵਾਰੀ ਇਹ ਵੱਸੇ, ਬੜੀ ਵਾਰੀ ਬਰਬਾਦ ਹੋਏ ਤੇ ਬੜੀ ਵਾਰੀ ਆਬਾਦ ਹੋਏ, ਪਰ ਇਹਨਾਂ ਦੇ ਹੌਸਲੇ ਕੋਈ ਨਹੀਂ ਤੋੜ ਸਕਿਆ, ਕਿਉਂਕਿ ਇਹ ਰੱਬ ਦਾ ਭਾਣਾ ਮਿੱਠਾ ਕਰਕੇ ਮੰਨਣ ਵਾਲੇ ਲੋਕ ਆ। 47 ਵਿੱਚ ਇਹਨਾਂ ਲੋਕਾਂ ਨੇ ਖੂਨ ਦੇ ਵਗਦੇ ਦਰਿਆ ਵੇਖੇ, ਬੜਿਆਂ ਨੇ ਆਪਦੇ ਪਰਿਵਾਰ ਗਵਾਏ। 84 ਵਿੱਚ ਇਹਨਾਂ ਨੇ ਖੂਨ ਦੀਆਂ ਵਗਦੀਆਂ ਨਹਿਰਾਂ ਦੇਖੀਆਂ। 88 ਵਿੱਚ ਪਾਣੀ ਦੀ ਬਹੁਤ ਵੱਡੀ ਮਾਰ ਦੇਖੀ ਤੇ 25 ਵਿੱਚ ਫਿਰ ਇਹਨਾਂ ਨੇ ਪਾਣੀ ਦੀ ਬਹੁਤ ਵੱਡੀ ਮਾਰ ਦੇਖੀ। ਇਹ ਲੋਕ ਉੱਜੜ ਗਏ, ਬਰਬਾਦ ਹੋ ਗਏ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ, ਪਰ ਅੱਜ ਵੀ ਇਹ ਚੜ੍ਹਦੀ ਕਲਾ ਦੇ ਵਿੱਚ ਆ। ਪਰ ਅੱਜ ਗੱਲ ਕਰਨੀ ਮਰੀ ਜ਼ਮੀਰ ਵਾਲੇ ਲੋਕਾਂ ਦੀ। ਬਹੁਤ ਸਾਰੇ ਦੁਕਾਨਦਾਰ ਲੋਕਾਂ ਨੇ ਹੁਣ ਲੁੱਟ ਮਚਾਈ ਹੋਈ ਆ, ਖਾਸ ਕਰਕੇ ਜਿਹੜੇ ਤਰਪਾਲਾਂ ਵੇਚ ਰਹੇ ਆ। ਜਦੋਂ ਕੋਈ ਜ਼ਿਮੀਂਦਾਰ ਤਰਪਾਲ ਲੈਣ ਜੀ ਜਾਂਦਾ, ਉਹਨੂੰ ਦੁੱਗਣਾ ਰੇਟ ਲਾਇਆ ਜਾਂਦਾ। ਜਦੋਂ ਕੋਈ ਦਿਹਾੜੀਦਾਰ ਗਰੀਬ ਬੰਦਾ ਤਰਪਾਲ ਲੈਣ ਜਾਂਦਾ, ਦੁੱਗਣਾ ਰੇਟ ਲਾਇਆ ਜਾਂਦਾ। ਜੇ ਅੱਗੋਂ ਕੋਈ ਪੁੱਛਦਾ, "ਭਾਈ, ਤਰਪਾਲ ਏਡੀ ਮਹਿੰਗੀ ਕਿਉਂ ਵੇਚਦੇ ਹੋ, ਕੋਈ ਰੱਬ ਤੋਂ ਡਰੋ," ਤਾਂ ਅੱਗੋਂ ਕਹਿੰਦੇ, "ਅਸੀਂ ਕੀ ਕਰੀਏ, ਤਰਪਾਲਾਂ ਪਿੱਛੋਂ ਹੀ ਮਹਿੰਗੀਆਂ ਹੋ ਗਈਆਂ, ਪਿੱਛੇ ਤਰਪਾਲਾਂ ਦੀ ਸ਼ਾਰਟੇਜ ਹੋ ਗਈ, ਪਿੱਛੋਂ ਗੱਡੀਆਂ ਨਹੀਂ ਆ ਰਹੀਆਂ, ਪਾਣੀ ਕਰਕੇ ਸੜਕਾਂ ਟੁੱਟ ਗਈਆਂ," ਤਰ੍ਹਾਂ ਤਰ੍ਹਾਂ ਦੇ ਬਹਾਨੇ। ਕਿਉਂਕਿ ਕੁਝ ਕੁ ਦੁਕਾਨਦਾਰਾਂ ਨੂੰ ਹੁਣ ਮੌਕਾ ਮਿਲਿਆ ਵੀ ਜਿੰਨਾ ਲੁੱਟਿਆ ਜਾਂਦਾ ਲੁੱਟ ਲਓ, ਕਿਉਂਕਿ ਤਰਪਾਲਾਂ ਦੀ ਲੋਕਾਂ ਨੂੰ ਲੋੜ ਆ, ਭਾਵੇਂ ਦੁੱਗਣਾ ਰੇਟ ਲਾਈਏ ਭਾਵੇਂ ਤਿੱਗਣਾ, ਤਰਪਾਲਾਂ ਤੇ ਇਹ ਲੈ ਕੇ ਹੀ ਜਾਣਗੇ। ਪਰ ਬਈ ਇੱਕ ਗੱਲ ਯਾਦ ਰੱਖਿਓ, ਜਿਨ੍ਹਾਂ ਦੀਆਂ ਫਸਲਾਂ ਮਰ ਗਈਆਂ, ਮੱਝਾਂ ਗਾਵਾਂ ਪਾਣੀ 'ਚ ਰੁੜ੍ਹ ਗਈਆਂ, ਘਰ ਢਹਿ ਢੇਰੀ ਹੋ ਗਏ, ਉਹ ਤੁਹਾਡਾ ਆ ਵੀ ਬੋਝ ਸਿਰ ਤੇ ਚੱਕ ਲੈਣਗੇ। ਪਰ ਉਹ ਨੀਲੀ ਛੱਤ ਵਾਲੇ ਤੋਂ ਡਰੋ ਬਈ। ਵਕਤ ਦੇ ਮਾਰੇ ਲੋਕਾਂ ਤੋਂ ਦੁੱਗਣਾ ਤਿੱਗਣਾ ਪੈਸਾ ਲੈ ਰਹੇ ਹੋ, ਇਹ ਪੈਸਾ ਤੁਹਾਡੇ ਘਰੋਂ ਮੁੜ ਕੇ ਦੁੱਗਣੇ ਪੈਸੇ ਲੈ ਕੇ ਨਿਕਲੂਗਾ। ਭਾਵੇਂ ਤੁਹਾਡਾ ਉਹ ਪੈਸਾ ਹਸਪਤਾਲਾਂ 'ਚ ਲੱਗੇ, ਭਾਵੇਂ ਥਾਣੇ ਕਚਹਿਰੀਆਂ 'ਚ ਲੱਗੇ, ਭਾਵੇਂ ਤੁਹਾਡੀ ਔਲਾਦ ਕੱਲ੍ਹ ਨੂੰ ਨਸ਼ੇ ਪੱਤੇ ਕਰੇ, ਇਹ ਗਰੀਬਾਂ ਦੇ ਖੂਨ ਚੂਸਣ ਦੀ ਕਮਾਈ ਤੁਹਾਡੇ ਕੋਲੋਂ ਦੁੱਗਣਾ ਪੈਸਾ ਲੈ ਕੇ ਨਿਕਲੂਗੀ। ਨਾ ਲੁੱਟ ਮਚਾਓ, ਰੱਬ ਤੋਂ ਡਰੋ। ਜੇ ਕਿਸੇ ਦੇ ਨਾਲ ਨਹੀਂ ਖੜ੍ਹ ਸਕਦੇ ਤਾਂ ਜਿਹੜੇ ਰੇਟ ਤੇ ਤਰਪਾਲਾਂ ਆ ਰਹੀਆਂ ਨੇ, ਥੋੜ੍ਹਾ ਬੜਾ ਮੁਨਾਫਾ ਲੈ ਕੇ ਉਸ ਰੇਟ ਤੇ ਤਰਪਾਲਾਂ ਵੇਚੋ, ਦੁੱਗਣਾ ਤਿੱਗਣਾ ਰੇਟ ਨਾ ਲਵੋ। ਤੇ ਅਗਲੀ ਗੱਲ ਇਹ ਆ ਕਿ ਜਿਹੜੇ ਲੋਕ ਸਾਡੇ ਟਰੈਕਟਰਾਂ ਤੇ ਗਿਲੇ ਸ਼ਿਕਵੇ ਕਰਦੇ ਸੀ ਕਿ ਹਾਂ, ਇਹ 10-10 ਲੱਖ ਦੇ ਟਰੈਕਟਰ ਚੱਕੀ ਫਿਰਦੇ ਆ, ਇਹ ਮੋਡੀਫਾਈ ਕਰਾਈ ਫਿਰਦੇ ਆ, ਇਹ ਲੱਖ ਲੱਖ ਦੇ ਡੈਕ ਲਵਾਈ ਫਿਰਦੇ ਆ, ਅੱਜ ਉਹੋ ਹੀ ਜ਼ਿਮੀਂਦਾਰਾਂ ਦੇ ਪੁੱਤ ਆਪਦੇ ਉਹ ਝੋਟੇ ਟਰੈਕਟਰ ਲੈ ਕੇ ਪਾਣੀਆਂ 'ਚ ਬੁੱਕਦੇ ਫਿਰਦੇ ਆ, ਲੰਗਰ ਪ੍ਰਸ਼ਾਦੇ ਵਰਤਾਉਂਦੇ ਫਿਰਦੇ ਆ, ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਫਿਰਦੇ ਆ।
ਅੱਜ ਕਿਉਂ ਨਹੀਂ ਉਹ ਬਾਹਰ ਨਿਕਲਦੇ ਜਿਹੜੇ ਕਿ ਸਾਡੇ ਜ਼ਿਮੀਂਦਾਰਾਂ ਤੇ ਟਿੱਚਰਾਂ ਕਰਦੇ ਆ, ਮਖੌਲ ਕਰਦੇ ਆ, ਕਿੰਤੂ ਪਰੰਤੂ ਕਰਦੇ ਆ, ਜਿਹੜੇ ਲੋਕ ਸਮਾਜ ਨੂੰ ਜਾਤਾਂ ਪਾਤਾਂ 'ਚ ਵੰਡਦੇ ਆ, ਜ਼ਿਮੀਂਦਾਰਾਂ ਨੂੰ ਬੜੀ ਨਫ਼ਰਤ ਵਾਲੀ ਨਿਗਾਹ ਨਾਲ ਦੇਖਦੇ ਆ, ਜਿਹੜੇ ਸਾਡੇ ਜ਼ਿਮੀਂਦਾਰਾਂ ਦੇ ਖਿਲਾਫ ਬੜੀ ਨਫ਼ਰਤ ਭਰੇ ਸ਼ਬਦ ਬੋਲਦੇ ਸੀ ਕਦੇ ਸੋਸ਼ਲ ਮੀਡੀਆ ਤੇ, ਅੱਜ ਉਹ ਕਿੱਥੇ ਨੇ ਲੋਕ? ਅੱਜ ਸਾਡੇ ਉਹੋ ਹੀ ਜ਼ਿਮੀਂਦਾਰਾਂ ਦੇ ਪੁੱਤ ਆਪਦੇ 10-10, 15-15 ਲੱਖ ਦੇ ਟਰੈਕਟਰ ਲੈ ਕੇ ਪਾਣੀ 'ਚ ਬੁੱਕਦੇ ਫਿਰਦੇ ਆ, ਟਰਾਲੇ ਭਰੀ ਫਿਰਦੇ ਆ ਲੰਗਰ ਪ੍ਰਸ਼ਾਦਿਆਂ ਨਾਲ, ਟਰਾਲੇ ਭਰੀ ਫਿਰਦੇ ਆ ਡੰਗਰਾਂ ਦੇ ਚਾਰੇ ਨਾਲ। ਤੇ ਅੱਜ ਉਹੀ ਜ਼ਿਮੀਂਦਾਰਾਂ ਦੇ ਪੁੱਤ ਉੱਥੇ ਲੰਗਰ ਪ੍ਰਸ਼ਾਦੇ ਵਰਤਾ ਰਹੇ ਆ। ਉਹ ਇਹ ਨਹੀਂ ਪੁੱਛ ਰਹੇ ਵੀ ਭਾਈ ਤੂੰ ਕਿਹੜੀ ਜਾਤ ਦਾ ਹੈ, ਤੂੰ ਜੱਟ ਆ ਜਾਂ ਤੂੰ ਕਿਹੜੀ ਜਾਤ ਦਾ। ਜੋ ਵੀ ਮਿਲਦਾ ਹਰੇਕ ਨੂੰ ਵਾਹਿਗੁਰੂ ਵਾਹਿਗੁਰੂ ਕਹਿ ਕੇ ਲੰਗਰ ਪ੍ਰਸ਼ਾਦਾ ਛਕਾ ਰਹੇ ਆ। ਜਦੋਂ ਵੀ ਕਿਤੇ ਵੀ ਕਿਸੇ ਸਟੇਟ ਦੇ ਵਿੱਚ ਜਦੋਂ ਵੀ ਕੋਈ ਆਫਤ ਆਈ ਹੈ ਤਾਂ ਪੰਜਾਬੀ ਸਭ ਤੋਂ ਮੂਹਰੇ ਹੋ ਕੇ ਖੜ੍ਹੇ ਆ। ਪਰ ਸਹੁੰ ਲੱਗੇ ਉਦੋਂ ਬੜਾ ਮਨ ਦੁਖੀ ਹੁੰਦਾ ਕਿ ਜਦੋਂ ਸਾਡੇ ਪੰਜਾਬ ਤੇ ਆਫਤ ਆਉਂਦੀ ਆ, ਉਦੋਂ ਬਾਹਰਲੀ ਸਟੇਟ ਵਾਲਾ ਕੋਈ ਵੀ ਸਾਡੇ ਨਾਲ ਆ ਕੇ ਨਹੀਂ ਖੜਦਾ। ਇੱਥੋਂ ਤੱਕ ਕਿ ਸਾਡੇ ਜ਼ਿਆਦਾਤਰ ਜ਼ਿਮੀਂਦਾਰ ਭਰਾ ਹੀ ਜ਼ਿਮੀਂਦਾਰਾਂ ਨਾਲ ਖੜਦੇ ਆ। ਸ਼ਹਿਰਾਂ ਦੇ ਵਿੱਚੋਂ ਵੀ ਬਹੁਤ ਟਾਵੇਂ ਟਾਲੇ ਲੋਕ ਸਾਡੇ ਨਾਲ ਆ ਕੇ ਖੜਦੇ ਨੇ ਤੇ ਬਹੁਤੇ ਲੋਕ ਸਾਡਾ ਤਮਾਸ਼ਾ ਦੇਖਣ ਵਾਲੇ ਆ। ਪਰ ਮੈਂ ਅੱਜ ਸ਼ਹਿਰਾਂ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜਿਸ ਦਿਨ ਇਹ ਜ਼ਿਮੀਂਦਾਰ ਮਰ ਗਿਆ ਨਾ, ਜਿਸ ਦਿਨ ਇਹ ਜ਼ਿਮੀਂਦਾਰ ਖਤਮ ਹੋ ਗਿਆ, ਤੁਹਾਡੇ ਮੂੰਹ ਤੋਂ ਮੱਖੀ ਨਹੀਂ ਉੱਡਣੀ, ਤੁਹਾਡੀਆਂ ਦੁਕਾਨਾਂ ਦੇ ਗੱਲੇ ਖਾਲੀ ਪਏ ਰਹਿਣਗੇ, ਤੁਹਾਡੇ ਘਰੇ ਕਿਸੇ ਬਨੇਰੇ ਤੇ ਕਾਂ ਨੇ ਵੀ ਨਹੀਂ ਬਹਿਣਾ, ਅੱਖਾਂ 'ਚ ਘਸੁੰਨ ਦੇ ਦੇ ਕੇ ਰੋਵੋਗੇ। ਜਿੰਨੀ ਵੀ ਆ ਤੁਹਾਡੀ ਮਾਰਕੀਟ 'ਚ ਰੌਣਕ ਦੀਂਹਦੀ ਆ ਨਾ, ਜਿਹੜੇ ਸ਼ਾਮ ਨੂੰ ਗੱਲੇ ਭਰ ਭਰ ਜੇਬਾਂ ਭਰ ਕੇ ਘਰੇ ਲਿਜਾਂਦੇ ਹੋ, ਇਹ ਸਾਰੀ ਜ਼ਿਮੀਂਦਾਰਾਂ ਦੇ ਸਿਰ ਤੋਂ ਮਾਰਕੀਟ ਚੱਲਦੀ ਹੈ। ਜਿਸ ਦਿਨ ਜ਼ਿਮੀਂਦਾਰ ਖਤਮ ਹੋ ਗਿਆ, ਤੁਸੀਂ ਉਸ ਦਿਨ ਸ਼ਹਿਰਾਂ ਦਾ ਹਾਲ ਦੇਖਿਓ, ਤੁਹਾਡੇ ਜਵਾਕ ਰੋਇਆ ਕਰਨਗੇ। ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ ਹੋ, ਸਭ ਜ਼ਿਮੀਂਦਾਰਾਂ ਦੀ ਬਦੌਲਤ ਆ। ਬਾਕੀ ਰਹੀ ਗੱਲ ਸਾਡੇ ਉਜਾੜੇ ਦੀ, ਕੋਈ ਗੱਲ ਨਹੀਂ, ਅਸੀਂ 47 'ਚ ਉਜੜ ਕੇ ਵੱਸੇ ਆ। ਸਾਡੇ ਨਾਲ 84 'ਚ ਬੜਾ ਕੁਝ ਹੋਇਆ, ਸਾਡੇ ਨਾਲ 88 'ਚ ਬੜਾ ਕੁਝ ਹੋਇਆ, ਜੇ 25 'ਚ ਹੋ ਗਿਆ ਕੋਈ ਗੱਲ ਨਹੀਂ। ਇਹ ਉਹ ਕੌਮ ਆ ਜਿਹਨੇ ਬੜਾ ਉਜਾੜਾ ਵੇਖਿਆ ਤੇ ਫਿਰ ਆਬਾਦ ਹੋਈ। ਹੁਣ ਬੇਸ਼ੱਕ ਉਜੜੇ ਆ, ਕੋਈ ਗੱਲ ਨਹੀਂ, ਅਸੀਂ ਆਬਾਦ ਹੋ ਜਾਣਾ। ਸਾਨੂੰ ਆਪਦੇ ਅਕਾਲ ਪੁਰਖ ਤੇ ਯਕੀਨ ਆ, ਸਾਨੂੰ ਵਾਹਿਗੁਰੂ ਤੇ ਯਕੀਨ ਆ। ਕੋਈ ਗੱਲ ਨਹੀਂ, ਕੁਦਰਤੀ ਆਫਤਾਂ ਆਉਂਦੀਆਂ ਰਹਿੰਦੀਆਂ ਨੇ, ਸਾਡੇ ਵੱਡੇ ਵਡੇਰਿਆਂ ਤੇ ਬੜੀਆਂ ਆਈਆਂ ਨੇ, ਅਸੀਂ ਵੀ ਝੱਲ ਲੈਣੀਆਂ। ਤੇ ਮੈਂ NRI ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਆਪਦੇ ਪੰਜਾਬ ਦੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉੱਥੇ ਲੰਗਰ ਦੀ ਸੇਵਾ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਹੈ, ਹਰੇ ਚਾਰੇ ਦੀ ਸੇਵਾ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਹੈ। ਪਰ ਉੱਥੋਂ ਦੇ ਲੋਕਾਂ ਦਾ ਇਹ ਕਹਿਣਾ ਵੀ ਜਿਸ ਦਿਨ ਇਹ ਪਾਣੀ ਉਤਰ ਗਿਆ, ਸਾਨੂੰ ਸਭ ਤੋਂ ਵੱਡੀ ਹੈਲਪ ਦੀ ਲੋੜ ਉਦੋਂ ਪੈਣੀ ਆ, ਉਦੋਂ ਸਾਨੂੰ ਵੱਡੀ ਮਾਤਰਾ 'ਚ ਡੀਜ਼ਲ ਚਾਹੀਦਾ, ਵੱਡੀ ਮਾਤਰਾ 'ਚ ਟਰੈਕਟਰ ਚਾਹੀਦੇ ਆ ਤੇ ਵੱਡੀ ਮਾਤਰਾ 'ਚ ਲੋਕ ਚਾਹੀਦੇ ਆ। ਤੇ ਮੈਂ ਪੰਜਾਬ ਦੇ ਆਪਦੇ ਸਾਰੇ ਪੰਜਾਬੀ ਭਰਾਵਾਂ ਨੂੰ ਬੇਨਤੀ ਕਰਦਾ ਕਿ ਭਰਾਵੋ, ਜਦੋਂ ਪਾਣੀ ਉਤਰ ਗਿਆ ਉਦੋਂ ਆਪਾਂ ਉਹਨਾਂ ਦੇ ਬੰਨ੍ਹ ਵੀ ਬਣਾਉਣੇ ਆ, ਆਪਾਂ ਡੀਜ਼ਲ ਦੀ ਸੇਵਾ ਵੀ ਵੱਧ ਤੋਂ ਵੱਧ ਕਰਨੀ ਆ ਤੇ ਆਪਾਂ ਪਿੰਡਾਂ ਦੇ ਵਿੱਚੋਂ 10, 15, 15 ਟਰੈਕਟਰਾਂ ਦੇ ਕਾਫਲੇ ਬਣਾ ਕੇ ਉਹਨਾਂ ਲੋਕਾਂ ਦੀ ਕਣਕ ਵੀ ਬੀਜ ਕੇ ਆਉਣੀ ਆ। ਕੋਈ ਗੱਲ ਨਹੀਂ, ਆਪਾਂ ਉਹ ਕੌਮ ਆ ਜਿਹਨੇ ਹਮੇਸ਼ਾ ਵੰਡ ਕੇ ਛਕਿਆ।
ਹਮੇਸ਼ਾ ਆਪਾਂ ਜਦੋਂ ਵੀ ਕੋਈ ਆਫਤ ਆਈ ਆ, ਕਦੋਂ ਵੀ ਸੰਕਟ ਆਇਆ, ਆਪਾਂ ਆਪਦੇ ਘਰਾਂ ਚੋਂ ਟਰੈਕਟਰਾਂ ਨੂੰ ਕੱਪੜਾ ਮਾਰ ਕੇ ਬਾਹਰ ਕੱਢਿਆ ਵੀ ਚਲੋ ਬਈ ਚੱਲੀਏ, ਅੱਜ ਸਾਡੀ ਲੋੜ ਪੈ ਗਈ। ਆਪਣੇ ਝੋਟੇ ਟਰੈਕਟਰਾਂ ਨੇ ਉਹਨਾਂ ਦੀਆਂ ਜ਼ਮੀਨਾਂ ਆਬਾਦ ਕਰਨੀਆਂ ਨੇ ਆਪਣੇ ਭਰਾਵਾਂ ਦੀਆਂ। ਇਸ ਕਰਕੇ ਆਪਣੇ ਝੋਟਿਆਂ ਤੇ ਕੱਪੜਾ ਮਾਰ ਕੇ ਰੱਖਿਓ, ਡੀਜ਼ਲ ਦੀਆਂ ਟੈਂਕੀਆਂ ਭਰ ਕੇ ਰੱਖਿਓ, ਟਰਾਲੀਆਂ 'ਚ ਡਰੰਮ ਲੱਦ ਕੇ ਰੱਖਿਓ। ਜਦੋਂ ਪਾਣੀ ਉਤਰ ਗਿਆ, ਉਦੋਂ ਆਪਾਂ ਉਹਨਾਂ ਦੇ ਬੰਨ੍ਹ ਵੀ ਬਣਾਉਣੇ ਆ ਆਪਦੇ ਭਰਾਵਾਂ ਦੇ, ਤੇ ਕਣਕਾਂ ਵੀ ਬੀਜ ਕੇ ਦੇਣੀਆਂ ਨੇ। ਆਪਾਂ NRI ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਭਰਾਵੋ, ਫੰਡ ਜੋੜ ਕੇ ਰੱਖੋ, ਵੱਧ ਤੋਂ ਵੱਧ ਪੰਜਾਬ ਦਾ ਸਹਿਯੋਗ ਕਰੋ, ਕਿਉਂਕਿ ਪੰਜਾਬ ਨਾਲ ਕਿਸੇ ਨੇ ਨਹੀਂ ਖੜਨਾ। ਪੰਜਾਬ ਨਾਲ ਹਮੇਸ਼ਾ ਪੰਜਾਬ ਹੀ ਖੜਦਾ ਆ ਤੇ ਪੰਜਾਬ ਨੂੰ ਹੀ ਖੜਨਾ ਪੈਣਾ। ਜਿਹੜੇ ਲੋਕ ਬਰਬਾਦ ਹੋਏ ਆ, ਇਹਨਾਂ ਨੂੰ ਆਪਾਂ ਆਬਾਦ ਕਰਨਾ, ਇਹਨਾਂ ਦੀਆਂ ਜ਼ਮੀਨਾਂ ਆਪਾਂ ਆਬਾਦ ਕਰਾਉਣੀਆਂ ਨੇ। ਇੱਕ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ, ਠੀਕ ਆ। ਜਿੰਨਾ ਵੀ ਤੁਸੀਂ ਤਿਲ ਫੁੱਲ ਦੇ ਸਕਦੇ ਹੋ, ਉਹ ਤਿਲ ਫੁੱਲ ਜੋੜ ਕੇ ਫੰਡ ਵੱਡੀ ਮਾਤਰਾ 'ਚ ਜੋੜੀਏ। ਵੱਡੀ ਮਾਤਰਾ 'ਚ ਉੱਥੇ ਡੀਜ਼ਲ ਦੀ ਲੋੜ ਪੈਣੀ ਆ, ਟਰੈਕਟਰਾਂ ਦੀ ਲੋੜ ਪੈਣੀ ਆ, ਲੋਕਾਂ ਦੀ ਲੋੜ ਪੈਣੀ ਆ। ਜਦੋਂ ਪਾਣੀ ਉਤਰ ਗਿਆ, ਉਸ ਤੋਂ ਬਾਅਦ ਆਪਾਂ ਕਾਫਲੇ ਬਣਾ ਕੇ ਉਸ ਇਲਾਕੇ 'ਚ ਜਾਣਾ ਤੇ ਵੱਡੀ ਮਾਤਰਾ 'ਚ ਲੋਕਾਂ ਦੀਆਂ ਜ਼ਮੀਨਾਂ ਪੱਧਰ ਕਰਨੀਆਂ ਨੇ, ਬੰਨ੍ਹ ਬੰਨ੍ਹਣੇ ਨੇ ਤੇ ਫਿਰ ਆਪਾਂ ਕਣਕਾਂ ਵੀ ਬੀਜ ਕੇ ਦੇਣੀਆਂ ਨੇ। ਜਿੰਨੇ ਆਪਣੇ ਪੰਜਾਬ ਦੇ ਲੋਕ ਜਿਨ੍ਹਾਂ ਦੀਆਂ ਜ਼ਮੀਨਾਂ ਵਧੀਆ ਨੇ, ਫਸਲਾਂ ਆਬਾਦ ਖੜੀਆਂ ਨੇ, ਹਰੀਆਂ ਭਰੀਆਂ ਖੜੀਆਂ ਨੇ, ਕੋਈ ਗੱਲ ਨਹੀਂ ਬਾਈ, ਜੇ ਆਪਣੇ ਕੋਲੇ 30-40 ਕਿੱਲੇ ਵਾਹਣ ਆ, ਜੇ ਆਪਾਂ 10-15 ਕਿੱਲੇ ਜਾਂ 20 ਕਿੱਲੇ ਕਿਸੇ ਦੀ ਕਣਕ ਬਿਜਾਵਾਂਗੇ, ਆਪਣਾ ਕੁਛ ਨਹੀਂ ਘਸਣ ਲੱਗਾ, ਆਪਣੇ ਟਰੈਕਟਰ ਦਾ ਕੁਛ ਨਹੀਂ ਵਿਗੜਨ ਲੱਗਾ, ਉਂਝ ਵੀ ਵਾਹਣਾਂ 'ਚ ਭਜਾਈ ਫਿਰਦੇ ਆ। ਇਸ ਕਰਕੇ ਮੈਂ ਹਰ ਪਿੰਡ 'ਚ ਇਹ ਬੇਨਤੀ ਕਰਦਾ ਕਿ ਪੰਚਾਇਤ ਨੂੰ ਚਾਹੀਦਾ ਕਿ 15-20-20 ਟਰੈਕਟਰਾਂ ਦੇ ਕਾਫਲੇ ਬਣਾਵੇ ਤੇ ਉਹਨਾਂ ਦੇ ਉਹ ਕਾਫਲੇ ਮੁੜ ਕੇ ਲੈ ਕੇ ਉੱਥੇ ਪਹੁੰਚੀਏ, ਉਹਨਾਂ ਦੇ ਬੰਨ੍ਹ ਬਣਾਈਏ ਤੇ ਜਦੋਂ ਕਣਕਾਂ ਦਾ ਟਾਈਮ ਆਇਆ, ਉਦੋਂ ਉਹਨਾਂ ਦੀ ਕਣਕਾਂ ਬੀਜ ਕੇ ਆਈਏ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲੇਗਾ ਤਾਂ ਮਾਫੀ ਚਾਹੁੰਦੇ ਆ। ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ।